ਸਨਾਤਨ ਮਤ ਨੂੰ ਮੰਨਣ ਵਾਲੇ ਗ੍ਰੰਥ ਕਹਿ ਲਗੇ ਮੈਂ ਕੋਈ ਦੋ ਇਨਵੇਂ ਐ ਤੋ 22 ਤੇ ਕਹਾ ਸੁਣ ਰਹੀ ਆ ਤੁਹਾਡੀ ਇਤਨਾ ਪ੍ਰਭਾਵਕ ਮੇਰਾ ਮਨ ਹੋਇਆ ਜੇ ਕਰ ਲੈ ਮੈਂ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੱਚੀ ਬਣ ਜਾਵਾਂ ਪਰ ਕਹਿ ਲਗੇ ਤੇ ਯੂਨੀਵਰਸਿਟੀ ਦੇ ਵਿੱਚ ਸਿੱਖ ਮੁੰਡਿਆਂ ਨੂੰ ਵੇਖ ਕੇ ਮੇਰੇ ਮਨ ਵਿੱਚ ਗਰਨਾ ਪੈਦਾ ਹੋ ਜਾਂਦੀ ਹੈ ਸਿੱਖ ਧਰਮ ਬਸ ਤੇ ਹਉਦੇ ਲਵਸ ਜੋ ਸੁਨੇ ਲਿਖੇ ਵਨ ਕੰਨ ਮੈਂ ਬੇਗੋਦਾ ਚ ਪਈ ਹਾਂ ਗੁਰ ਬਾਣੀ ਸੁਣ ਕੇ ਜੇ ਕਰਦਾ ਮੈਂ ਗੁਰਨਾਮਿਕ ਦੀ ਬੱਚੀ ਬਣ ਜਾਵਾਂ ਕਲਗੀਧਰ ਦੀ ਬੱਚੀ ਬਣ ਜਾਵਾਂ ਤੇ ਜਿਹੜੇ ਆਲਰੇਡੀ ਬਣੇ ਹੋਏ ਨੇ ਉਹਨਾਂ ਦੀ ਜੀਵਨ ਸ਼ੈਲੀ ਦੇਖ ਕੇ ਨਫ਼ਰਤ ਪੈਦਾ ਹੋ ਤੇ ਕੁਝ ਵੀ ਨਹੀਂ ਤੇ ਤੇ ਦਾੜੀਆਂ ਮਲਾਈ ਬੈਠੇ ਸਿਰ ਲੋੜ-ਗੋੜ ਕਰੀ ਬੈਠੇ ਸਿੱਖ ਗਰਾਨੇ ਦੇ ਬੱਚੇ ਇਹ ਇਹਨਾਂ ਦੀ ਹਾਲਤ ਇੱਕ ਹਿੰਦੂ ਬੱਚੇ ਮੈਨੋ ਲਿਖਦੀ ਹੈ ਉਹਦੀ ਲਿਖਣ ਸ਼ੈਲੀ ਤੋਂ ਹੀ ਮੈਂ ਅੰਦਾਜ਼ਾ ਲਾਇਆ ਸਾਇਤਿਕ ਰਚੀਆਂ ਦੀ ਮਾਲਕ ਸਿਆਣੀ ਲੇੜਾ ਸੋਜਵਾਨ ਇਹ ਵਿਸ਼ਵ ਵਿਦਿਆਲੇ ਇਹ ਕਾਲਜ ਇਹ ਸਕੂਲ ਬ੍ਰਾਂਕਰ ਮਾਨੁਸ਼ੇ ਕਰ ਹੋ ਗਿਆ ਨੋ ਜਨਮ ਦੇ ਰਹੇ ਮੈਂ ਹਿੰਮਤ ਲਾ ਲ ਇਤਨੇ ਗੱਲ ਤੇ ਕਹਿ ਰਿਹਾ ਪਤ ਨਹੀਂ ਇਹ ਅਧਿਆਪਕ ਪ੍ਰੋਫੈਸਰ ਕਾਮਾਖਰ ਕੇਦਰ ਮੇਰੀ ਜਾਨ ਨਾ ਖਾਰ ਲਗਤ ਹੈ ਉਹ ਜੇ ਵੀ ਕੁਝ ਸਮੇਂ ਤੱਕ ਜਿਹੜੇ ਇਹਨਾਂ ਦੇ ਵਿਚਾਰ ਪੜਨ ਨੂੰ ਮਿਲਦੇ ਨੇ ਇਹ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਇਹ ਫਲਾਣੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ ਇਹ ਵੀ ਨਹੀਂ ਪੜਨੀ ਚਾਹੀਦੀ ਉਹ ਵੀ ਨਹੀਂ ਐਦੀ ਲੋੜ ਨਹੀਂ ਐਦੀ ਕੀ ਲੋੜ ਹੈ ਗੁਰੂ ਗ੍ਰੰਥ ਸਾਹਿਬ ਦਾ ਦਰਵਾਜ਼ਾ ਸਾਹਿਬ ਦੇ ਸਵੇਰੇ ਜਦ ਅਮਰਤ ਮੇਲੇ ਪ੍ਰਕਾਸ਼ ਆਉਂਦਾ ਹੈ ਇਹਦੇ ਉੱਤੇ ਵੀ ਕਿੰਨ ਤੋਂ ਕਰਨ ਤਾ ਲਿਖਿਆ ਹੋਇਆ ਮਸੇਨਾ ਪ੍ਰੋਫੈਸਰਾਂ ਦਾ ਇਹ ਨਹੀਂ ਕੰਮ ਹੈ ਪੜ੍ਹੇ ਲਿਖੇ بڑے ਸੋ ਜਾ ਇਹਨਾਂ ਦਾ ਵਾਸ ਚਲੇ ਸਾਰੀ ਦੁਨੀਆ ਨੂੰ ਨਾਸਤਿਕ ਬਣਾ ਕੇ ਰੱਖਦੇ ਹੈ ਕਹਿਣ ਆ ਗਈ ਹੈ ਇਤਨੇ ਗੱਲ ਕਿਦਰੇ ਮੇਲੇ ਤੇ ਵਿਚਾਰ ਵਟਾਂਦਰਾ ਕਰਦੇ ਆਂ روگی پیدا ہو رہے نے سکول تو کالجا تو منکری نہیں کی میں ایک دارمک ودیالہ پھر ہونٹے وہ بند ہو گیا ادھر ادیاپک سن جنہ نے دھرم کی ودیا پڑھانی سی گرمت پڑھانی سی ਗੁਰਮਤ ਪ੍ਰਾਣ ਵਾਲੇ ਆਪ ਅੰਮ੍ਰਿਤ ਧਾਰੀ ਨਹੀਂ ਸੰਗ ਗੁਰਮਤ ਪ੍ਰਾਣ ਵਾਲੇ ਆਪ ਕਿਹਦਾ ਧਾਰੀ ਨਹੀਂ ਸੰਗ ਗੁਰਮਤ ਪ੍ਰਾਣ ਵਾਲੇ ਆਪ 10 ਵਜੇ ਉੱਠਦੇ ਸਨ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ ਅੰਮ੍ਰਿਤ ਵੇਲੇ ਦੀ ਮਹਿਮਾ ਦਸਣ ਵਾਸੇ ਕਲਾਸ ਵਿੱਚ ਆ ਜਾਂਦੇ ਸਨ ਕੋਈ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ ਕਿੰਨਾ ਅਧਿਆਪਕਾਂ ਦੇ ਰਾਹੇ ਗਿਆ ધਰਮ ਵਰਸ ਸਕਦਾ ਸੀ ਬੱਚਿਆਂ ਦੇ ਦਿਲ ਦਿਮਾਗ ਵਿੱਚ ਬੈਠ ਸਕਦਾ ਸੀ ਖੈਰ ਇਹ ਤੇ ਮੇ ਵਿਚਾਰ ਗੱਲ ਆ ਗਈ ਮਨ ਨੂੰ ਖੁਰਾਕ ਚੰਗੇ ਨਹੀਂ ਮਿਲ ਰਹੀ ਪਰਵਾਰ ਤੋਂ ਵੀ ਚੰਗੇ ਨਹੀਂ ਮਿਲ ਰਹੀ ਨਾ ਮਾਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ ਨਾ ਪਿਓ ਨਾ ਪੜੋਸੀਆਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ ਨਾ ਸਮਾਜ ਤੋਂ ਆਪਦੇ ਵਿਆਹ ਲਈ ਅਰਜ਼ ਕਰਾ ਗਰਭ ਕਾਲ ਦੇ ਵਿੱਚ ਬੱਚਾ ਹੈ ਉਹ ਸਮਾਜ ਦਾ ਹਿੱਸਾ ਨਹੀਂ ਹੈ یا دا من سما لین کھڑاؤ نہیں ہے ٹکیا جو کہنے نے موند لیے دروازے باجی والے انہد باجے میں اندریاں دوار بند کر لئے اکھا کن زبان کیا کنا چروئی پا لیے تے پٹی بن لیے نہیں ਕੰਦਰ ਦੇ ਹਲ ਨੂੰ ਮੈਂ ਹੁਣ ਸੰਜਮੇ ਹੀ ਬਣਾ ਦਿੱਤਾ ਹੈ ਇਹ ਗਲਤ ਦੇਖਦੇ ਨਹੀਂ ਗਲਤ ਸੁਣਦੇ ਨਹੀਂ ਗਲਤ ਬੋਲਦੇ ਨਹੀਂ ਗਲਤ ਸਬਰਸ਼ ਨਹੀਂ ਕਰਦੇ ਇਹ ਦਰਵਾਜ਼ੇ ਮੈਂ ਬੰਦ ਕਰ ਦਿੱਤੇ ਪਰ ਇਹ ਦਰਵਾਜ਼ੇ ਗਰਭਕਾਲ ਦੇ ਵਿੱਚ ਬੱਚੇ ਦੇ ਬੰਦ ਨਹੀਂ ਹੈ ਪ੍ਰਕਿਰਤਿਕ ਰੋਗ ਦੇ ਵਿੱਚ ਬੰਦ ਨਹੀਂ ਰੱਬੋਂ ਹੀ ਬੰਦ ਹੈ ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ اس بچے دی کوئی ذات پات نہیں ہے گرب واس میں کل نہیں جاتی گروہ امرداس جی اس گرب کال بچ نہ کوئی کل نہ کوئی ذات نہ کوئی مذہب اس سماج دا حصہ نہیں ہے ایک گرب کال دا بچہ سماج دا حصہ نہیں ہے پھر ایک لاش گھر چھ پہ یہ مر گئے۔ ہوں یہ بھی سماج کا حصہ نہیں رہا اگر سماج کا حصہ ہے تک کے جلان جلانے کی لوگ یہ حصہ نہیں ہے نہ اس دی کوئی ذات نہ بات نہ مذہب سب کچھ تو نکل گیا ایک گرب کال دا بچہ سماج کا حصہ نہیں ہے ایک مرد کا لاش سماج دا حصہ نہیں ہے جیوا جاگتا منک سماج دا حصہ ہے سماج غلط گلت تو یہ غلط ہو ہے۔ جیرنا سماج تو غلط مل رہی ہے تو غلط ہو ہے۔ ماں باپ غلط گلت نے بہن برا نہیں ہے سارا پروار غلط ہے سماج غلط ہے ਇਹ ਬੱਚਾ ਗਲਤ ਹੋ ਜਾਂਦਾ ਕਿਉਂਕਿ ਜੀਵਦਾ ਜਗਦਾ ਮਨੁੱਖ ਸਮਾਜ ਦਾ ਇਸ ਹੈ ਤੇ ਜੀਵਦਾ ਜਗਦਾ ਮਨੁੱਖ ਆਪਣੇ ਤੋਂ ਜੋ ਅੱਗੇ ਹੈ ਉਸ ਦੀ ਨਕਲ ਕਰਦਾ ਹੈ ਤਾਂ ਆਪਣੇ ਤੋਂ ਅੱਗੇ ਪ੍ਰਭਤਾ ਦੇ ਚਾਜ ਨੈਤਿਕ ਅੱਗੇ ਨੇ ਅਗਰ ਇਹ ਭ੍ਰਸ਼ਟ ਨੇ ਤਾਂ ਸਮਝ ਲਓ ਸਾਰਾ ਸਮਾਜ ਭ੍ਰਸ਼ਟ ਹੋਵੇਗਾ ਹੋਵੇਗਾ ਹੋਵੇ ਇਹ ਬੇਈਮਾਨ ਨੇ ਸਾਰਾ ਦੇਸ਼ ਬੇਈਮਾਨ ਹੋਵੇਗਾ ਹੋਵੇਗਾ ਇਹ ਨਾਸਤਿਕ ਨੇ ਇਹ ਸਾਰਾ ਦੇਸ਼ ਨਾਸਤਿਕ ਹੋਵੇਗਾ ਹੋਵੇਗਾ ਯਥਾ ਰਾਜਾ তথা ਪਰਜ ਆਪਣੇ ਤੋਂ ਅੱਗੇ ਜੋ ਧਨ ਦੇਛੇ ਕਿਰਮਣੋ ਕੋ ਉਸ ਦੇ ਨਕਲ ਕਰਦਾ ਹੈ ਤੇ ਮਹਾਰਾਜ ਕਹਿੰਦੇ ਨੇ ਪਾਪਾਂ ਬਾਜੋਂ ਹੋਵੇ ਨਾਏ ਮੋਇਆ ਸਾਥ ਨਾ ਜਾਏ ਦਸਾਂ ਨਵਾਂ ਦੇ ਕਿਰਤ ਨਾਲ ਤੇ ਰੋਟੀ ਚੱਲੇਗੀ ਖੁੱਲੀ ਬਣ ਜਾਏਗੀ ਝੋਲੇ ਬਣ ਜਾਏ। ਲੰਬੇ ਚੋੜੇ ਪਸਾਰੇ ਪਾਪਾਂ ਬਾਜੋਂ ਹੋਵੇ ਲੈ ਗੁਰੂ ਨਾਨਕ। ਮੋਇਆ ਸਾਥ ਨਾ ਜਾਵੇ। ਕਿ ਹੁਣ ਪਾਪੀਆਂ ਦੀ ਨਕਲ ਚਲੇਗੀ। ਇੰਜ ਕਹਿ ਲੋ 99% ਦੀ ਚੋਟੀ ਦੇ ਧਨਵਾ ਆਪਣੇ ਮੈਨ ਪਾਪ ਕਰਕੇ ਉਸਾਰ ਦੇ। ਤੇ ਹੁਣ ਇਹਨਾਂ ਨੂੰ ਆਦਰਸ਼ ਬਣਾਣਾ ਹੈ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ ਕਿ ਸਮਾਜ ਨੂੰ ਪਾਪ ਤੋਂ ਰਹਿਤ ਕਿਵੇਂ ਬਣਾਓਗੇ ਕਿ ਦੇਸ਼ ਪਾਪ ਤੋਂ ਰਹਿਤ ਕਿਵੇਂ ਹੋਵੇਗਾ ਕਿਸ ਤਰ੍ਹਾਂ ਹੋਵੇਗਾ ਜੋ ਗਿਆਨ ਦੇ ਅੱਗੇ ਬਹੁਤ बड़ा ਲਿਖ ਹੈ ਬਹੁਤ बड़ा ਲਿਖ ਹੈ ਫਿਰ ਉਸ ਦੀ ਨਕਲ ਚਲਦੀ ਹੈ جتنا پڑھا لکھا ہے اتنا ہی ہنکاری ہے جتنا پڑھا لکھا ہے اتنا ہی ایشور انکاری ہے تو اس دی نقل چلے گی شیلی اگر غلط ہے تو کہنا پے گا سماج غلط ہے سماج دا حصہ بچہ نہیں ہے بالکل ٹھیک ہے گرب کال برہمگی جیسا ہے منٹک آئے کا حصہ مردہ بھی نہیں رہا اور یہ بھی ٹھیک ہے اور اے بھی ٹھیک ہے. جیو کا جاگتا منوک ٹھیک نہیں ہے ایز میں کرتا. گرب کال کا بچہ برہم گی ہے ٹھیک ہے یہ مردہ بھی ٹھیک ہے اور اس تو کوئی خطرہ نہیں ਨਾ ਇਸਨੇ ਕਿਸੇ ਦੀ ਚੋਰੀ ਕਰਨੀ ਹੈ ਨਾ ਇਸਨੇ ਬੇਈਮਾਨੀ ਕਰਨੀ ਹੈ ਨਾ ਇਹ ਨੇ ਛਲ ਕਰਨਾ ਹੈ ਨਾ ਇਹ ਨੇ ਕਪੜਾ ਕਰਨਾ ਹੈ ਨਾ ਇਸਨੇ ਕਿਸੇ ਨੂੰ ਧੋਖਾ ਦੇਣਾ ਹੈ ਇਸ ਤੋਂ ਕੋਈ ਖਤਰਾ ਨਹੀਂ ਇਸ লাশ ਤੋਂ ਕੋਈ ਖਤਰਾ ਨਹੀਂ ਇਸ ਮਰਦੇ ਤੋਂ ਕੋਈ ਖਤਰਾ ਨਹੀਂ ਔਰ ਇਹ ਜਿਹੜਾ ਗਰਭ ਕਾਲ ਦਾ ਬੱਚਾ ਹੈ ਇਸ ਤੋਂ ਵੀ ਕੋਈ ਖਤਰਾ ਨਹੀਂ ਖਤਰਾ ਉਦੋਂ ਪੈਦਾ ਵੇ ਗਜਬੇ ਸਮਾਜ ਦਾ ਹਿੱਸਾ ਬਣੇਗਾ ہو سکتا ہے ایسا بھئنکر بنے کہ ماں بھی آمد میں ایسا کلیش گھروں دوزک بنایا گھروں نرک بنایا یہ تو نائی ہوندہ ایک نہیں میں سیکڑیاں کل سنے، سیکڑیاں ماما کو ਸੈਕੜੇ ਪਿਤਾਵਾ ਕੋ ਸਮਾਜ ਦਾ ਹਿੱਸਾ ਪਰ ਹੁਣ ਕੌਣ ਮਾਂ ਨੂੰ ਦੱਸੇ ਜੇ ਇਤਨਾ ਦੁਸ਼ਟ ਹੈ ਤਾਂ ਫਿਰ ਤੂੰ ਵੀ ਕੋਈ ਸੱਜਣ ਨਹੀਂ ਅਗਰ ਇਹ ਇਤਨਾ ਬੇਈਮਾਨ ਹੈ ਤਾਂ ਫਿਰ ਤੂੰ ਵੀ ਕੋਈ ਇਮਾਨਦਾਰ ਨਹੀਂ ਇਤਨੇ ਬੇਵੱਸ ਕਰਦੇ ਜੀਵ ਦਾ ਜਗ ਦਾ ਮਨੁੱਖ ਸਮਾਜ ਦਾ ਹਿੱਸਾ ਹੈ کہ بچہ سماج دا حصہ نہیں ہے گرب کال دا نردوش ہے نیرا نردوش نہیں من تکے ہویا ہے انند دیچ ہے ہے نرک دیچ پر جی رہے ہیں سورگ دیچ خدا من سورگ دیچ ہی کال در ہے یہ بھی محض کر دیں پھر ایک مر گیا ہے مرے در تیسیر موری نامیا سورگ باس ہو گیا گیا سورگ آن گل ختم سورگ باس ہو گیا ਪਰ ਬਾਵੇ ਕਿਥੇ ਤਕੇ ਖਾਰੇ ਹੁਣ ਪਰਮਾਤਮਾ ਜਾਣੇ ਪਰ ਮੌਰਦੇ ਹੀ ਲਾਲਿਆ ਦਾ ਸਵਰਗ ਵਾਸ ਹੋ ਗਿਆ ਸਵਰਗਾਂ ਚਲਾ ਗਿਆ ਬੱਚਾ ਸਵਰਗ ਦੇ ਚ ਮੁਰਦਾ ਸਵਰਗ ਵਾਸ ਹੋ ਗਿਆ ਇਹ ਜੀਵ ਦਾ ਜਗ ਦਾ ਮਨੁੱਖੀ ਨਰਕ ਵਾਸ ਦੇ ਚ ਨਰਕਾਂ ਦੇ ਚ ਇਹ ਨਰਕ ਵਾਸੀ ਹੈ ਸਮਾਜ ਭੈੜਾ ਹੈ ਇਹ ਬੱਚਾ ਸਮਾਜ ਦਾ ਹਿੱਸਾ ਹੈ

ਤੇਰਾ ਇੱਕ ਗੁਨਾ ਜਿੱਥੇ ਜਿੱਥੇ ਤੱਕ ਦੁਨੀਆ ਲੋਕੀ ਸੁਣਨਗੇ ਖੁਦਾ ਤੋਂ ਇਨਕਾਰੀ ਹੋਣ ਕਿਉਂਕਿ ਤੂੰ ਖੁਦਾ ਦਾ ਪ੍ਰਚਾਰਕ ਖੁਦਾ ਦੇ ਗੱਲ ਕਰਨ ਵਾਲਾ ਤੇਰਾ ਇੱਕ ਗੁਨਾ ਇੱਕ ਗੁਨਾ ਨਹੀਂ ਜੋ ਖੁਦਾ ਦਾ ਪ੍ਰਚਾਰ ਨਹੀਂ ਪਿਆ ਕਰਦਾ ਤੇ ਗੁਮਨਾਮ ਹੈ ਹੋ ਸਕਦਾ ਉਸ ਦਾ ਇੱਕ ਗੁਨਾ ਇੱਕ ਗੁਨਾ ਹੀ ਹੋਵੇ